ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ loan ਬਾਰੇ। ਕਿਸੇ ਵੀ ਪ੍ਰਕਾਰ ਦਾ loan ਕਰਾਉਣਾ ਹੋਵੇ, home loan, business loan, property loan, subsidy loan, study loan, ਕਿਸੇ ਵੀ ਪ੍ਰਕਾਰ ਦਾ loan ਕਰਾਉਣਾ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਅੱਜ ਤੁਹਾਨੂੰ ਅਸੀਂ ਬਾਈ ਜੀ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਆਪਣਾ ਜਿਹੜੀ ਲੋਕੇਸ਼ਨ ਹੈਗੀ ਆ Power House Road, immigration office। ਤੁਸੀਂ ਦੇਖ ਸਕਦੇ ਆ ਪਿੱਛੇ ਸਾਡੀ ਲੋਕੇਸ਼ਨ ਇਸ ਦੀ। ਤੇ ਕਿਸੇ ਵੀ ਬਾਈ ਨੇ ਵਿਜ਼ਿਟ ਕਰਨਾ ਹੋਵੇ, ਬਹੁਤ ਈਜ਼ੀ ਆਪਾਂ ਲੋਕੇਸ਼ਨ ਭਾਲ ਸਕਦੇ ਆ। ਕੋਈ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਫਰਾਡ ਨਹੀਂ ਹੋ, ਸਾਰਾ ਕੰਮ ਜੈਨੂਅਨ ਹੋਊਗਾ। ਤੁਹਾਨੂੰ ਬਾਈ ਜੀ ਨਾਲ ਮਿਲਾਉਣ ਜਾ ਰਹੇ ਆ, ਤੁਸੀਂ ਸਾਡੇ ਨਾਲ ਬਣੇ ਰਹੋ। ਫਸਟ ਫਲੋਰ ਤੇ ਬਾਈ ਜੀ ਦਾ ਆਫਿਸ ਆ ਤੇ ਆਹ ਤੁਸੀਂ ਦੇਖ ਸਕਦੇ ਆ। ਆਪਾਂ ਬਾਈ ਜੀ ਦੇ ਆਫਿਸ ਖੜੇ ਆ ਜੀ ਤੇ ਬਾਈ ਜੀ ਦਾ ਨਾਮ Gursewak Singh ਆ। ਆਪਾਂ ਤੁਹਾਨੂੰ ਬਾਈ ਜੀ ਨਾਲ ਮਿਲਾਉਣ ਜਾ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਵਧੀਆ ਜੀ, ਵਧੀਆ।
ਤੇ ਆਪਣੇ ਬਾਈ ਜੀ Gursewak Singh ਜੀ ਜੋ ਕਿ loan ਕਰਾਉਂਦੇ ਆ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਫਰਾਡ ਨਹੀਂ ਕੀਤਾ ਜਾਂਦਾ, ਜੈਨੂਅਨ ਕੰਮ ਆ। ਜੇ ਤੁਸੀਂ loan ਕਰਵਾਉਣਾ ਤਾਂ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਆਪਣੀ ਜਿੰਨਾ ਦੀ ਲੋਕੇਸ਼ਨ ਹੈ Power House Road, immigration office ਆ। ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਆਪਾਂ ਕਿਹੜੇ ਕਿਹੜੇ ਪ੍ਰਕਾਰ ਦੇ loan ਕਰਵਾ ਕੇ ਦਿੰਦੇ ਆ ਜੀ?
ਬਾਈ ਜੀ, ਆਪਾਂ ਇੱਥੇ ਹਰੇਕ ਪ੍ਰਕਾਰ ਦੇ loan ਕਰਾਉਂਦੇ ਆ, ਪਰਸਨਲ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਹਾਊਸ loan ਹੋ ਗਏ, ਲੈਪ loan ਹੋ ਗਏ, ਨਾਲ ਨਾਲ ਉਹਦੇ ਜਿਹੜੇ ਸਬਸਿਡੀ ਵਾਲੇ ਅੱਜ ਕੱਲ੍ਹ loan ਚੱਲ ਰਹੇ ਨੇ, ਜਿਨ੍ਹਾਂ ਦਾ ਕਾਫੀ ਜ਼ਿਆਦਾ ਟ੍ਰੈਂਡ ਹੋਇਆ ਪਿਆ। ਕੋਈ ਬੱਕਰੀਆਂ ਤੇ ਲੈਂਦਾ ਹੈ, ਕੋਈ ਡੇਅਰੀ ਫਾਰਮ ਤੇ ਲੈਂਦਾ, ਉਹਨਾਂ ਦਾ ਵੀ ਆਪਾਂ ਕੰਮ ਕਰਦੇ ਹਾਂ, ਠੀਕ ਹੈ। ਜੇ ਕਿਸੇ ਨੇ ਵੀ ਕੋਈ ਵੀ ਪ੍ਰਕਾਰ ਦੀ ਇਨਕੁਆਇਰੀ ਕਰਨੀ, ਉਹ ਸਾਡੇ ਆਫਿਸ ਆ ਸਕਦਾ, ਸਾਨੂੰ ਮਿਲ ਸਕਦਾ।
ਜੀ।
ਠੀਕ ਹੈ, ਤੇ ਅਸੀਂ ਉਹਨਾਂ ਦੀ ਹਰੇਕ ਤਰ੍ਹਾਂ ਦੀ ਹੈਲਪ ਕਰਾਂਗੇ।
ਠੀਕ ਹੈ ਜੀ।
ਠੀਕ ਹੈ। ਅਸੀਂ ਉਹਨਾਂ ਨੂੰ ਪਹਿਲਾਂ ਹੀ ਪ੍ਰੋਪਰ ਉਹਨਾਂ ਨੂੰ ਇਨਫੋਰਮੇਸ਼ਨ ਦੇਈ ਦੀ ਹੈ। ਜੇ ਬੰਦੇ ਦਾ ਸਿਬਲ ਠੀਕ ਹੈਗਾ ਤਾਂ ਉਹਨਾਂ ਨੂੰ ਹਾਂ ਕਰਦੇ ਆ, ਨਹੀਂ ਅਗਲੇ ਨੂੰ ਉਸੇ ਟਾਈਮ ਅਸੀਂ ਕਹਿ ਦੇਈਦਾ ਕਿ ਭਾਈ ਸਾਹਿਬ, ਆਹ ਪ੍ਰੋਬਲਮ ਤੁਹਾਡੇ ਹੈਗੀ ਹੈ।
ਬਿਲਕੁਲ।
ਸਾਡੇ ਕੋਲ ਕੋਈ ਠੱਗੀ ਵਾਲਾ ਕੰਮ ਨਹੀਂ ਹੈਗਾ ਜੀ। ਜੀ ਪਹਿਲਾਂ ਇੰਨੇ ਐਡਵਾਂਸ ਦੇ ਦਿਓ, ਪਹਿਲਾਂ ਇੰਨੇ ਐਡਵਾਂਸ ਦੇ ਦਿਓ।
ਠੀਕ ਹੈ ਜੀ।
ਤਾਂ ਕਰਕੇ।
ਹਾਂ, ਬਾਈ ਜੀ Gursewak Singh ਜੀ, ਆਪਾਂ ਗੱਲਬਾਤ ਕੀਤੀ ਇਹਨਾਂ ਨਾਲ। ਕਿਸੇ ਵੀ ਪ੍ਰਕਾਰ ਦਾ ਕੋਈ ਵੀ ਫਰਾਡ ਨਹੀਂ ਕੀਤਾ ਜਾਊਗਾ। ਜੇ ਤੁਸੀਂ ਆਪਣੀ ਕੋਈ ਵੀ ਇਨਕੁਆਇਰੀ ਵਗੈਰਾ ਕਰਨੀ ਹੈ, ਬਾਈ ਜੀ ਨਾਲ ਮਿਲੋ, ਵਿਜ਼ਿਟ ਕਰੋ। ਬਾਈ ਜੀ ਦਾ ਨੰਬਰ, ਕੰਟੈਕਟ ਨੰਬਰ ਬੋਲਦੇ ਆਪਾਂ।
ਸਾਡਾ ਕੰਟੈਕਟ ਨੰਬਰ ਹੈ 77174-02584।
ਹਾਂਜੀ।
ਇਹ ਮੇਰੀ ਜਿਹੜੀ ਲੋਕੇਸ਼ਨ ਹੈਗੀ ਹੈ ਬਾਬਾ ਸ਼ੇਖ ਫਰੀਦ।
ਜੀ।
ਠੀਕ ਹੈ, Visa ਕੰਸਲਟੈਂਟਸ ਅਤੇ loan ਕੰਸਲਟੈਂਟਸ।
ਠੀਕ ਹੈ ਜੀ, ਫਸਟ ਫਲੋਰ ਬਾਈ ਜੀ ਦਾ।
ਹਾਂਜੀ, ਫਸਟ ਫਲੋਰ ਹੈਗਾ, ਨੀਅਰ ਹੈਗਾ ਆਪਣੇ Prime Care Hospital, Power House Road.
ਠੀਕ ਹੈ ਜੀ। ਬਾਕੀ ਆਪਾਂ ਬਾਈ ਜੀ ਦਾ ਕੰਟੈਕਟ ਨੰਬਰ ਆਪਾਂ ਵੀਡੀਓ ਤੇ ਫਲੈਸ਼ ਕਰ ਦਾਂਗੇ। ਬਹੁਤ ਭਰੀ ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਬਾਈ ਜੀ ਜੇ ਤੁਹਾਨੂੰ ਚੰਗਾ ਲੱਗਾ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ। ਸਤਿ ਸ੍ਰੀ ਅਕਾਲ ਜੀ।